ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ ਦੇ ਵਿੱਚ। ਜਿਵੇਂ ਤੁਸੀਂ ਪਿਛਲੇ ਬਲੌਗਾਂ 'ਚ ਦੇਖਿਆ ਬਈ ਹੈ ਵੀ ਤਿਆਰੀ ਚੱਲ ਰਹੀ ਹੈ ਜੀ ਬੇਬੀ ਸ਼ਾਵਰ ਦੀ, ਹਨਾ? ਕੰਮ ਪੂਰੇ ਭਾਈ ਜੋਰਾਂ ਸ਼ੋਰਾਂ ਤੇ ਹੈ ਜੀ, ਤੇ ਬਲੌਗ ਵੀ ਸਾਡੇ ਪੂਰੇ ਜੋਰਾਂ ਸ਼ੋਰਾਂ ਤੇ ਚੱਲ ਰਹੇ ਆ ਬੇਬੀ ਸ਼ਾਵਰ ਕਰਕੇ, ਹਨਾ? ਤੇ ਹੁਣ ਅੱਜ ਵੀ ਕਿਤੇ ਪ੍ਰੋਗਰਾਮ ਤੋਂ ਆਏ ਸੀਗੇ ਅਸੀਂ। ਜਿਹੜੀ ਸਹੀ ਗੱਲ ਦੱਸਾਂ ਮੈਂ, ਇਹ ਪਹਿਲਾਂ ਵਾਲੇ ਬਲੌਗ 'ਚ ਵੀ ਮੈਂ ਦੱਸ ਕੇ ਹਟਿਆ, ਅੱਜ ਅਸੀਂ ਆਏ ਆ ਜੀ ਸ਼ੂਟ ਕਰਕੇ ਬੇਬੀ ਸ਼ਾਵਰ ਦਾ ਦਾ ਜਿਹੜਾ ਸ਼ੂਟ ਲੈਣਾ ਤਾਂ ਉਹ ਕਰਕੇ ਆਏ ਆ ਜੀ। ਮਤਲਬ ਜੋ ਫੋਟੋਆਂ ਫੋਟੋਆਂ ਸ਼ੂਟ ਕਰਦੇ ਹੁੰਦੇ ਆ ਜਿੱਦਾਂ ਭਾਈ, ਹਨਾ? ਹੁਣ ਆਪਾਂ ਉਹ ਨਹੀਂ ਕੰਮ ਹੈਗਾ ਵੀ ਆਪਾਂ ਪ੍ਰੋਫੈਸ਼ਨਲ ਵੀ ਉਹ ਤਰੀਕੇ ਨਾਲ ਬੋਲੀਏ, ਜੋ ਆਪਾਂ ਨੂੰ ਭਾਈ ਪਤਾ ਵੀ ਹਾਂ ਸ਼ੂਟ ਕਰਕੇ ਆਏ ਆ ਫੋਟੋਆਂ ਫੋਟੋਆਂ ਜਿੱਦਾਂ ਚੱਲਦਾ ਹੁੰਦਾ ਹਨਾ, ਬੇਬੀ ਸ਼ਾਵਰ ਵਾਸਤੇ ਜਿਹੜੀਆਂ ਫੋਟੋਆਂ ਲੈਂਦੇ ਹੁੰਦੇ ਆ। ਉਧਰੋਂ ਆਏ ਤੇ ਜੀ, ਤੇ ਆਉਂਦੀ ਸਾਰ ਭਾਈ ਪਹਿਲਾਂ ਤਾਂ ਡੈਕੋਰੇਸ਼ਨ ਵਾਲਾ ਵੀਰ ਆ ਗਿਆ, ਉਹਦਾ ਉਹਦੇ ਗੱਲ ਚਲੋ ਲਵਾਏ ਵੀਹ ਮਿੰਟ ਅੱਧਾ ਘੰਟਾ, ਹਨਾ? ਉਸ ਤੋਂ ਬਾਅਦ ਤੇ ਹੁਣ ਸਾਡੀ ਫੈਮਿਲੀ ਭਾਈ, ਸਾਡੀ ਫੈਮਿਲੀ 'ਚ ਥੋੜਾ ਜਿਹਾ ਹੁਣ ਵਾਧਾ ਹੋਇਆ ਹੈ, ਸਾਡੀ ਭੈਣ ਛੋਟੀ ਆ ਗਈ ਹੈ, ਸਾਡਾ ਕੈਮਰਾਮੈਨ ਆ ਗਿਆ ਭਾਈ ਸੁੱਖੀ, ਤੇ ਰਮਨ ਆ ਗਈ, ਮਨਵੀਰ ਆ ਗਿਆ, ਸਾਡਾ ਪ੍ਰਾਹੁਣਾ ਆ ਗਿਆ ਛੋਟਾ,
ਸਾਡੀ ਨੂਰ ਵੀ ਆ ਗਈ ਜਿਹੜੀ ਫੋਨ 'ਚ ਬੜੀ ਵੀ ਆ।
ਹੈਂ। ਨੂਰ ਪੁੱਤ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
ਆ ਬਸ
ਬਸ ਅੱਜ ਤਾਂ ਇੰਨੀ ਕੇ ਬੁਲਾਉਣੀ ਆ ਜੀ, ਅਗਲੀ ਦੇ ਕਾਰਟੂਨ ਲੰਘੀ ਜਾਂਦੇ ਆ ਹੈਂ। ਤੇ ਬਿਜੀ ਮੈਨ ਆ ਜੀ ਇਹ, ਬਿਜੀ ਮੈਨ। ਤੇ ਪਹਿਲਾਂ ਤਾਂ ਹੁਣ ਤੁਸੀਂ ਮਿਲੋ ਜੀ ਫੈਮਿਲੀ ਨੂੰ, ਸਭ ਮੇਰੀਆਂ ਗੱਲਾਂ ਤਾਂ ਮੁੱਕਣੀਆਂ ਨਹੀਂ ਹੈ। ਇੱਧਰ ਫੈਮਿਲੀ ਨਾਲ ਕਰਾਉਂਦੇ ਤੁਹਾਡੀ ਇੰਟਰੋਡਕਸ਼ਨ। ਇੱਕ ਬੰਦਾ ਅੱਜ ਸਾਡਾ ਇਹੋ ਜਿਹਾ ਆਇਆ ਵਾ ਜੀ ਬਲੌਗਾਂ 'ਚ, ਜਿਹੜਾ ਅੱਜ ਤੁਹਾਨੂੰ ਪਹਿਲੇ ਦਿਨ ਦੇਖਣ ਨੂੰ ਮਿਲੂਗਾ, ਨਵਾਂ ਬੰਦਾ ਦਾ ਹੈਂ। ਤੇ ਉਹਦੇ
ਸਰਦਾਰ ਸਾਹਿਬ ਦੀ ਸਾਲੀ ਆਈ ਵੀ ਆ ਭਾਈ।
ਹਾਂ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੈ
ਆ ਗਿਆ ਹੋਇਆ।
ਨਹੀਂ, ਉਹ ਦੀਦੀ ਨੂੰ ਆਏ ਹੋ ਗਿਆ ਵੀ ਹਾਂ ਹੁਣ ਸਤਿ ਸ੍ਰੀ
ਓਏ ਮੇਰੇ ਕਹਿੰਦੇ
ਕੈ ਕੈਮਰਾ
ਅਕਾਲ ਬੁਲਾਉਣੀ।
ਮੈਂ ਮੈਂ ਕਿਹਾ ਸਾਲੀ
ਘੁਮਾਇਆ।
ਓਏ ਸਾਰੇ ਆ ਰਹੇ ਮੇਰੇ ਕੋਲ ਬੈਠੇ ਆ।
ਸਾਹਿਬ ਆਈ ਵੀ। ਸਾਲੀ ਅਹ ਸਰਦਾਰ ਜੀ ਦੀ ਸਤਿ ਸ਼੍ਰੀ ਅਕਾਲ ਬੁਲਾ ਭਾਈ।
ਸਰਦਾਰ ਜੀ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ।
ਹਾਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇਹ ਇਹ ਭਾਈ ਹੋ ਗਈ ਸਤਿ ਸ੍ਰੀ ਅਕਾਲ ਸਾਰੀ, ਰਹਿ ਤਾਂ ਨਹੀਂ ਗਿਆ ਕੋਈ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਸਮੀਨ ਤੈਂ ਬੁਲਾਤੀ?
ਜੈਸਮੀਨ ਰਹਿ ਗਈ।
ਜਸਮੀਨ ਰਹਿ ਗਈ।
ਦੇਖ ਲਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇੱਧਰ ਵੱਡੀ ਮੰਮੀ ਲਿਖਣ ਚ ਬਿਜੀ ਹੋਈ ਪਈ ਆ।
ਆਪ ਹੀ ਭੁੱਲ ਗਈ।
ਤੇ ਇੱਧਰ ਭਾਈ ਕਹਿ ਜਿੱਦਾਂ ਹੁਣ ਕਹਿ ਲਓ ਨੰਬਰ ਪਲੇਟਾਂ ਹੁੰਦੀਆਂ ਤਾਂ ਐਕਣਾ ਉਹ ਕੱਲੇ ਕੱਲੇ ਦੀ ਨਾਮ ਪਲੇਟ ਬਣ ਰਹੀ ਆ।
ਆ ਦੇਖੋ
ਇਹ ਜਦ ਗੇਮ ਖੇਲ ਹੋਣੀ ਆ ਕੱਲੂ।
ਨਾਨਾ ਨਾਨੀ ਕਿਤੇ ਇਹ ਬੜੇ ਨਾਨਾ ਨਾਨੀ ਆ, ਛੋਟੇ ਨਾਨਾ ਨਾਨੀ।
ਹਾਂ ਨਾਨਾ ਨਾਨੀ, ਉਹ ਬਈ ਇਹਦੇ ਪਰ ਲਿਖਣਾ ਵਾ ਛੋਟਾ ਨਾਨਾ ਨਾਨੀ ਉਹਦੇ ਪਰ
ਉਹ ਮੈਂ ਦਿਖਾਉਣ ਡਈ ਆ ਨਾ, ਉਹ ਲਿਖੂਗੇ ਅਸੀਂ।
ਨਹੀਂ, ਉਹ ਵੀ ਕਹਿ ਲਿਖੋ ਨਾ, ਚਾਹੇ ਚਾਹੇ ਛੋਟਾ ਛੋਟਾ ਲਿਖ ਦੋ, ਪਰ ਆਏ ਆ ਵੀ ਅਗਲੇ ਨੇ ਕਹਿਣਾ ਨਾਨਾ ਨਾਨਾ ਨਾ ਦੋ ਹੈ ਤਾਂ ਚਲੋ ਦੋ ਦੋ ਹੀ ਆ।
ਉਹ ਨਹੀਂ,
ਹਲੇ ਨਾ ਲਿਖੋ, ਨਾ ਲਿਖੋ, ਪਤਾ ਕਾਤੇ ਤੇ
ਹਾਂ
ਉਹ ਇੱਧਰ ਗਲਤ ਹੋ ਗਿਆ ਭਾਜੀ, ਗਲਤ ਹੋ ਗਿਆ।
ਮਾੜੇ ਮਾਜਰੇ ਵਾਲਿਆਂ ਨੇ ਕਹਿਣਾ ਅਸੀਂ ਨਾਨਾ ਨਾਨੀ।
ਮੈਂ ਦਾਦੇ ਨੂੰ ਨਾਨੀ ਨਾਲ ਜੋੜ
ਨਹੀਂ ਚਲੋ, ਤੇ ਇੱਧਰ ਭਾਈ ਅਸੀਂ ਜਿਹੜਾ ਮੇਨ ਬੰਦਾ ਬੁਲਾਇਆ ਏ, ਕਈ ਕੰਮਾਂ 'ਚ ਹੈਲਪ ਕਰਨੀ ਹੈ ਬੰਦੇ ਨੇ।
ਨਾਨੀ ਇੱਧਰ ਖੜੀ।
ਇੱਕ ਤਾਂ ਕਹਿ ਲਓ ਵੀ ਪੁੱਟੀ ਪੱਟੀ ਕਰਨੀ ਜਿਹੜੀ ਸਾਰੀ।
ਪੁੱਟੀ ਕਰੀ ਆ।
ਇਹ ਭਾਈ ਹਰਮਨ, ਇਹ ਭੁੱਖੜੀ ਪਿੰਡ ਤੋਂ ਆ ਜੀ ਕੁੜੀ ਹਨਾ, ਤੇ ਰਿਸ਼ਤੇਦਾਰੀ ਪੈਂਦੀ ਆ ਸਾਡੀ ਇਹਨਾਂ ਨਾਲ, ਜੈਸਮੀਨ, ਜੈਸਮੀਨ ਉਹਨਾਂ ਵੱਲੋਂ, ਹਾਂ ਬੂਆ ਜੀ ਦੀ ਕੁੜੀ ਆ।
ਬੂਹਾ ਦੀ ਕੁੜੀ ਆ
ਤੇ ਇਹਨੇ ਕੁੜੀ ਨੇ ਭਾਈ ਹੁਣ ਇਹਨੂੰ ਤਾਂ ਪਹਿਲਾਂ ਸਾਰੇ ਜਣੇ ਵਧਾਈਆਂ ਦਿਓ, ਇਹਨੇ ਕੋਰਸ ਕੰਪਲੀਟ ਕੀਤਾ ਆਪਣਾ, ਇਹਦਾ ਜਿਹੜਾ ਹੁੰਦਾ ਆਹ ਪੁੱਟੀ ਪੱਟੀ ਦਾ ਲਾ ਲਓ, ਮੇਕਅਪ ਦਾ ਹਨਾ।
ਪੁੱਟੀ ਪਾਟੀ ਦੀ। ਮੈਂ ਵੇਖਿਆ ਤੇ ਆਪਣੀ ਸਾਲੀ ਦੀ ਵਾਰੀ ਨੂੰ ਨਹੀਂ ਆਈ ਕਹਿਣਾ ਹੈ ਪੁੱਟੀ ਪਾਟੀ ਦਾ।
ਉਹ ਕਹਿ ਤਾਂ ਦਿੱਤਾ ਪਹਿਲਾਂ ਤਾਂ ਮੈਂ ਉਹ
ਦੇਖ ਲੋ ਕਿਹੇ ਜਿਹੇ ਆ ਇਹ, ਸਾਡੀ ਵਾਰੀ ਵੀ ਕਹਿੰਦੇ ਆ।
ਉਹ ਤੇਰੇ ਪਾ ਕਹਿ ਤਾ ਨਾ ਵੀ ਪੁੱਟੀ ਪੁੱਟੀ ਕਰੀ ਹੈ।
ਪਹਿਲਾਂ ਉਹੀ ਕਿਹਾ ਹੈ ਦੱਸ। ਤੇ ਉਹ ਕੋਰਸ ਭਾਈ ਕੰਪਲੀਟ ਕੀਤਾ ਹਰਮਨ ਨੇ, ਤੇ ਬਹੁਤ ਵਧੀਆ। ਆਪਣੇ ਪੈਰਾਂ ਪਰ ਆਪ ਖੜੇ ਹੋਣਾ ਬਹੁਤ ਬੜੀ ਗੱਲ ਹੁੰਦੀ ਹੈ ਜੀ ਅੱਜ ਦੇ ਟਾਈਮ 'ਚ ਹਨਾ। ਚਲੋ ਵਧੀਆ ਗੱਲ ਹੈ, ਆਪਣੇ ਹੱਥ ਵਿੱਚ ਹੁਨਰ ਆ ਗਿਆ, ਸਰਟੀਫਿਕੇਟ ਮਿਲ ਗਿਆ ਤੇ ਸਾਰੀ ਉਮਰ ਨੂੰ ਭਾਈ ਰੁਜ਼ਗਾਰ ਮਿਲ ਗਿਆ ਕਹਿ ਲਓ ਹਨਾ, ਵਧੀਆ ਗੱਲ ਹੈ। ਤੇ ਇੱਧਰ ਹੁਣ ਪਤਾ ਨਹੀਂ ਇਹ ਕਿਆ ਪਰਚੀਆਂ ਵੀ ਪਾਈ ਜਾਂਦੀਆਂ ਵਿੱਚੇ ਵਿੱਚੇ ਨੇਲ ਪਲੇਟਾਂ ਬਣਾਈ ਜਾਂਦੀਆਂ।
ਹਜੇ ਨਾ ਕਿਲੋ ਨਿੰਬੂ ਵੀ ਅੱਧਾ ਕਿਲੋ ਉਹਨਾਂ ਨਿੰਬੂ ਵਾਲੀ ਗੇਮ ਵੀ ਖੇਲਣੀ ਆਪਾਂ।
ਨਿੰਬੂ, ਅੱਛਾ ਇਹ ਗੇਮਾਂ ਇਹ ਗੇਮਾਂ ਤਿਆਰ ਹੁੰਦੀਆਂ,
ਹਾਂ, ਆਪਾਂ ਦੇਖੋ
ਇਹ ਚਮਚ ਤੇ ਰੱਖ ਕੇ ਨਿੰਬੂ ਗੇਮ ਨਹੀਂ ਖੇਡਦੇ ਹੁੰਦੇ?
ਉਹ ਮੂੰਹ 'ਚ ਚਮਚਾ ਪਾ ਕੇ ਮੈਂ ਨਿੰਬੂ ਨੂੰ ਗਰਮ ਲੈਣਾ ਹੈ।
ਆਉਨੇ ਆ।
ਹਾਂ, ਉਹ ਵੀ ਖੇਲਣੀ ਆਪਾਂ।
ਹਾਂ ਮੈਂ ਤਾਂ ਹੀ ਬੇਟਾ ਲੰਬਾ ਜਿਹਾ ਰੱਖ ਲਿਆ ਤਾਂ, ਮੈਂ ਕਿਹਾ ਗੇਮ ਖੇਲਣੀ ਉਹ ਖੇਲਣੀ, ਜਦ ਘਰ ਜਦ ਘਰ ਬਣਾਇਆ ਤਾਂ
ਆਏ ਯੂਪੀ ਦੇ ਵਿਹੜੇ ਇਸ ਤੋਂ ਵੀ ਲੰਮੇ ਆ।
ਉਹ ਫੇਰ ਉੱਥੇ ਗੱਲ ਆਏ ਨਾ, ਕਈ ਏਰੀਆ ਯੂਪੀ ਵੱਲ ਜ਼ਮੀਨਾਂ ਬਹੁਤ ਆ ਲੋਕਾਂ ਕੋਲ ਉਧਰ।
ਹੂੰ।
ਮੈਨੂੰ ਲੱਗਦਾ ਜਿੱਥੇ ਤੱਕ ਮੇਰਾ ਆਈਡੀਆ ਹੈ, ਬਾਕੀ ਹੁਣ ਮੈਨੂੰ ਪੱਕਾ ਨਹੀਂ ਜੀ ਪਤਾ, ਦਸ ਬਾਰਾਂ ਲੱਖ ਨੂੰ ਕਿੱਲਾ ਹੋਊਗਾ ਹਨਾ।
ਓਏ ਤੂੰ ਬਹਿ ਜਾ ਓਏ। ਹੁਣ ਥੋੜਾ ਜਿਹਾ ਹੋ ਗਈਆਂ ਮਹਿੰਗੀਆਂ ਹੁਣ।
ਹੁਣ ਹੋ ਗਈਆਂ ਮਹਿੰਗੀਆਂ ਹਨਾ। ਉਧਰ ਜਦ ਲੋਕਾਂ ਨੇ, ਪੰਜਾਬੀਆਂ ਨੇ, ਸਾਡਿਆਂ ਨੇ ਜ਼ਮੀਨਾਂ ਲਈਆਂ ਤੀਆਂ ਨਾ ਜਾ ਕੇ, ਉਦੋਂ ਤਾਂ ਉਧਰ ਲੱਖ ਲੱਖ ਨੂੰ ਕਿੱਲਾ ਮਿਲ ਜਾਂਦਾ
ਇੱਥੇ ਨਹੀਂ ਹੈਗਾ, ਆਹੀ ਹੈ
ਛੇ ਸੱਤ ਸਾਲ ਪਹਿਲਾਂ ਸਾਡੇ ਉੱਥੇ ਕੋਲ ਪੈਲੀ ਵਿਕੀ ਸੀ ਸਾਢੇ ਅੱਠ ਲੱਖ ਨੂੰ, ਹੁਣ ਮਹਿੰਗੀਆਂ ਹੋ ਗਈਆਂ।
ਕਿੱਲਾ। ਹਾਂ ਹੁਣ ਜੇ ਜਦ ਮਤਲਬ ਅੱਜ ਦੇ ਦਸ ਪੰਦਰਾਂ ਸਾਲ ਪਹਿਲਾਂ ਜਦ ਤਾਂ ਲੱਖ ਡੇਢ ਲੱਖ ਨੂੰ ਕਿੱਲਾ ਮਿਲ ਜਾਂਦਾ।
ਹੂੰ।
ਚਲੋ ਕਿਸੇ ਦੀ ਕਿਆ ਅਸੀਂ ਗੱਲ ਕਰੀਏ, ਉਦੋਂ ਤਾਂ ਸਾਡੇ ਇੱਧਰ ਵੀ ਭਾਈ ਆਹੀ ਹਾਲ ਤੇ ਦੋ ਚਾਰ ਲੱਖ ਨੂੰ ਕਿੱਲਾ ਮਿਲ ਜੇ ਕਰਦਾ ਤਾ, ਪਰ ਹੁਣ ਸਾਡੀਆਂ ਜ਼ਮੀਨਾਂ ਦੀ ਬੁੱਕਤ ਪੈ ਗਈ ਜੀ। ਹੁਣ ਤਾਂ ਸਾਡੇ ਪਿੰਡ ਤਕਰੀਬਨ ਮੈਂ ਕਹਿੰਦਾ ਜੇ ਕੋਈ ਪਿੰਡ ਦੇ ਨੇੜੇ ਤੇੜੇ ਜਿਹੜੀ ਜ਼ਮੀਨ 'ਚ ਅਸੀਂ ਮੰਨ ਲਓ ਬੈਠੇ ਆ ਹੁਣ ਘਰ ਪਾਈ ਪਿੰਡ ਦੇ, ਇਹ ਨਿਆਈ ਦੀ ਜ਼ਮੀਨ ਆ ਇਹ ਪਿੰਡ ਦੇ ਕੋਲ, ਜੇ ਮੈਂ ਕਹਿੰਦਾ ਵੀ ਦੋ ਕੁ ਕਰੋੜ ਰੁਪਈਆ ਉਰੇ ਮੰਗੀਏ ਆਰਾਮ ਨਾਲ ਕਿੱਲੇ ਦਾ ਮਿਲ ਜਾਣਾ ਹੱਸ ਕੇ ਕੱਲ੍ਹ ਨੂੰ।
ਆ ਦੇਖੀਏ ਤਾਂ ਲੈ।
ਡਾਂਸ ਕਰੋ
ਇੰਨਾ ਕੁ ਰੇਟ ਸਾਡੇ ਏਰੀਏ 'ਚ ਵੀ ਹੋ ਗਿਆ, ਵੱਧ ਵੀ ਮਿਲ ਸਕਦਾ, ਇਹ ਤਾਂ ਮੈਂ ਨਾਰਮਲ ਜਿਹਾ। ਹੁਣ ਕਿਸੇ ਦੀ ਵਿਕੀ ਬੁੱਕੀ ਨਹੀਂ ਹੈ, ਨਹੀਂ ਦੱਸ ਦਿੰਦੇ ਵੀ ਭਾਈ
ਸਾਰੇ ਜਣੇ ਪਾਓ।
ਸੁਣਦੇ ਨੀ, ਸੁਣਦੇ ਨੀ।
ਇੰਨਾ ਕੁ ਰੇਟ ਚੱਲਦਾ।
ਦੀਦੀ ਕਹਿੰਦੀ ਜਿਹਦਾ ਜਿੱਤ ਜਾਣਾ, ਕਿਸੇ ਨੂੰ ਕਹਿਣਾ ਡਾਂਸ ਕਰ, ਕਿਸੇ ਨੂੰ ਕਹਿ ਗਾਣਾ ਗਾ, ਸਭ ਨੇ ਗਾਣਾ ਹੀ
ਦਾਦਾ ਦਾਦੀ ਲਿਖਦਾ
ਹਾਂ,
ਬੋਲਣਗੇ।
ਕਿੱਦਾਂ ਕਿੱਦਾਂ
ਆਖਾਂ ਤਾਂ ਨਹੀਂ
ਨਾ ਇਹਦੇ ਵਿੱਚ।
ਇਹਦੇ ਚ ਲਿਖਤਾ ਤਾਂ ਦਾਦਾ ਦਾਦੀ
ਕਿਆ?
ਵੀ ਨਾਮ ਆ ਵੀ ਜਿਹੜੀ ਗੇਮ ਖੇਲਣੀ ਹੈ। ਇਹ ਪਤਾ ਕਿਵੇਂ ਆ ਜੀ?
ਨਹੀਂ, ਉਹ ਤਾਂ ਚੱਲ ਠੀਕ ਆ। ਮੈਂ
ਇਹ ਪਤਾ ਕਿਵੇਂ ਆ? ਇਹ ਮਤਲਬ ਦੀਦੀ ਨੇ ਆਏ ਖਿਲਾਰ ਤੇ ਆਪਾਂ ਨੇ ਇਹ ਇੱਕ ਕੱਢਣੀ ਆ।
ਭਾਜੀ, ਤੁਸੀਂ ਇੱਕ ਕੰਮ ਕਰਿਓ, ਮੈਨੂੰ ਨਾ ਫੈਵੀਕਵਿਕ ਲਿਆ ਕੇ ਦੇ ਦਿਓ, ਮੈਂ
ਨਾਨੀ ਆ ਗਈ ਭਾਈ,
ਹਾਂ
ਆਪਣਾ ਨਿੰਬੂ ਚਮਚੇ ਨਾਲ ਹੀ ਜੋੜ ਦੂੰਗੀ।
ਦੇਖ ਲਈ।
ਆਹ ਦੇਖ ਲੈ ਬਾਈ, ਇਹ ਚੀਜ਼ਾਂ ਦੀ ਵੀ ਖਾਸ ਤੌਰ ਤੇ ਖਿਆਲ
ਆ ਦੇ।
ਹਾਂ, ਹੋਰ ਕਿਆ, ਕਿਤੇ ਆਪਣੇ ਵੱਲ ਨਿੰਬੂ ਨਾ ਜੋੜ ਕੇ ਬਹਿ ਜਾਵੇ।
ਰੱਖਣਾ ਪੈਣਾ ਹੈ। ਆਹੋ ਕਿਤੇ
ਇਹ ਮੇਰੇ ਸਰਦਾਰ ਦਾ ਨਾਮ ਵੀ ਲਿਖਾਓ। ਚਲ ਇਹ ਸਰਦਾਰ ਜੀ ਨੂੰ ਗੇਮ ਖਿਲਾਈ ਦੇਣੀ ਆਪਾਂ ਨੇ ਇੱਕ। ਚਲੋ
ਮੈਨੂੰ ਕਾਹਦੀ ਗੇਮ?
ਇਹ ਚਮਚੇ ਦਾ ਨਿੰਬੂ ਵਾਲੀ ਖਿਲਾਣੀ ਆ।
ਸਾਰੀਆਂ ਚ ਪਾੜ ਜਾਣਾ ਰਵਿੰਦਰ, ਟੈਨਸ਼ਨ ਨਾ ਲਓ, ਕੋਈ ਛੱਡਣਾ ਤਾਂ ਸੁੱਕਾ ਹੈ ਨਹੀਂ ਆਪਾਂ ਨੇ।
ਹਾਂ,
ਭੈਣਾਂ ਆ ਭੈਣਾਂ ਰਹਿ ਗਈਆਂ।
ਓਹੋ, ਲਿਖਤਾ ਭੈਣ ਭਰਾ ਲਿਖਤੇ ਵੀ ਜਿਹੜੇ ਲਾਸਟ
ਹਾਂ
ਓਏ
'ਚ ਰਹਿ ਗਏ ਉਹਨਾਂ ਨੂੰ ਇਕੱਠੇ ਕਰ ਦੇਣਾ।
ਸਾਰੇ ਭੈਣ ਭਰਾ ਦਾ ਹਜੇ ਛੋਟੇ ਛੋਟੇ
ਬੱਬਲੇ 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 ਬੱਬਲੇ।
ਇਹ ਇਹਨੂੰ ਇਹਨੂੰ ਨਿੰਬੂ ਫੜਾ ਦਿਓ ਮਨਕੀਰਤ ਨੂੰ।
ਇਹਨੂੰ
ਮਨਕੀਰਤ ਨੇ ਤਾਂ ਮੂੰਹ 'ਚ ਪਾਈ ਜਾਣਾ ਸਾਰੇ।
ਹਾਂ
ਜਾਂ ਜੇ ਸੁੱਟ ਦਿਆ ਕਰਨਾ ਜਾਂ ਮੂੰਹ 'ਚ ਪਾ ਲਿਆ ਕਰਨਾ।
ਆ ਦੇਖੀ ਇਹਦਾ ਬਿੰਦਰ, ਤੇਰੇ ਕਹਿੰਦੀ ਕਿਆ ਦੇਖੀ, ਮੇਰੀ ਬੱਬਲੋ, ਮੇਰੀ ਬੱਬਲੋ, ਮੇਰੀ ਬੱਬਲੋ, ਮੇਰੀ ਬੱਬਲੋ।
ਹਾਂਜੀ,
ਨਾ ਵੀ ਆਉਂਦੀ ਨੀਂਦ ਨੀਂਦ ਆਈ ਵੀ ਹੁੰਦੀ ਹੈ ਜਿਵੇਂ।
ਇਹ ਲੈ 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 ਲੈ, ਉਹੀ ਨੂਰ ਵਾਲਾ ਉਹ ਆਈ ਦੇ ਕੰਮ, ਨੂਰ ਵਾਲੇ ਕੰਮ ਆ ਇਹਦੇ।
ਲੈ ਉਹਦਾ ਛਾਲਾ ਮਾਰਦਾ, ਕਹਿੰਦਾ ਚਾਚੂ ਨੂੰ ਉਠਾ ਦੋ। ਹੈਂ ਨੂਰ ਵਾਲੇ। ਹਾਂ,
ਨੂਰ ਨੂੰ ਕਰਦੇ ਤੇ ਤੇ ਦੁੰਮ ਲੱਕ ਲੱਕ ਦੁੰਮ ਲੱਕ ਛਾਲਾਂ, ਦੁੰਮ ਲੱਕ ਲੱਕ ਦੁੰਮ
ਇਹ ਇਹ ਦੁੰਮ ਲੱਕ ਤੇ ਬਗੈਰੇ ਛਾਲਾ ਮਾਰੀ ਜਾਂਦਾ। ਇਹ ਚੀਜ਼ ਦਾ ਫਾਇਦਾ ਬਹੁਤ ਆ ਮੰਮੀ। ਤਾਂ ਨੂਰ ਆਪਣੀ ਦੇਖ ਲੈ ਕਿੰਨੀ ਕਿੰਨੀ ਜਲਦੀ ਤੁਰਨ ਲੱਗ ਗਈ ਤੇ
ਤਾਇਆ ਤਾਈ ਹੈਗੀ ਕੋਈ
ਤੁਰਨ ਲੱਗ ਗਈ ਤੀ। ਹੋਰ ਆ ਲੈ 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 ਲੈ,
ਐਦਾਂ ਬੱਚੇ ਦੀ ਇੱਕ ਤਰ੍ਹਾਂ ਦੀ ਕਸਰਤ ਇਹ ਹੋ ਰਹੀ ਹੈ ਇਹਦੀ ਲੱਤਾਂ ਦੀ, ਇਹ ਜਲਦੀ ਜਾਨ ਪੈ
ਹੋਰ
ਵੱਡੀ ਮੰਮਾ ਤੂੰ ਲਿਖਾ।
ਜੂਗੀ ਲੱਤਾਂ 'ਚ।
ਚਾਚੂ ਦਿਖਦਾ ਇਹਨੂੰ,
ਦੀਦੀ ਤੇਰਾ ਲਿਖਣਾ ਹੈ,
ਚਾਚੂ ਦਿਖਦਾ ਮੇਰੀ ਟਿੱਡੀ ਨੂੰ।
ਹਾਂਜੀ ਹਾਂਜੀ,
ਲੈ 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 ਲੈ, ਹਟਦਾ ਹੀ ਨਹੀਂ ਹੁਣ, ਹਟਦਾ ਹੀ ਨਹੀਂ।
ਤੇਰਾ ਲਿਖਣਾ ਵੱਡੀ ਮੰਮਾ।
ਲੱਡੂ ਜਿਹਾ। ਤੇ ਹੁਣ ਆਹ ਪਰਚੀਆਂ, ਜਿੱਦਾਂ ਹੁਣ ਤੁਸੀਂ ਪਰਚੀਆਂ ਪਾਈਆਂ, ਇਹਦਾ ਕਿਆ ਮਸਲਾ ਜੀ?
ਲੈ ਹੈ
ਉਹ ਤੁਹਾਨੂੰ ਕਦੀ ਕਿਆ ਸਮਝਾਉਣੀ ਆ? ਨਿੰਬੂ ਵਾਲੀ ਗੇਮ ਖੇਡਣੀ ਆ। ਮੰਨ ਲਓ ਪੰਜ ਪਰਚੀਆਂ ਕੱਢਣੀਆਂ, ਇਹਦੇ ਵਿੱਚ ਚੱਕ ਲੈਣੀਆਂ, ਪੰਜ ਪਰਚੀਆਂ ਚੱਕ ਲਈਆਂ
ਹਾਂ, ਇਹ ਮਤਲਬ ਜਿਹੜੀਆਂ ਜਿਹੜੀਆਂ ਜਿਹਦੇ ਜਿਹਦੇ ਨਾਮ ਦੀਆਂ ਆ ਗਈਆਂ ਪਹਿਲਾਂ, ਮਤਲਬ ਉਹਨਾਂ 'ਚ ਕੰਪੀਟੀਸ਼ਨ ਚੱਲਣਾ।
ਆ, ਉਹਨਾਂ ਨੂੰ ਲਾਈਨਾਂ 'ਚ ਖੜਾ ਦੇਣਾ ਵੀ ਫੜ ਲਓ ਚਮਚੇ। ਹਾਂ ਹਾਂ ਸਿਸਟਰ, ਇਹ ਇੱਕ ਚੇਅਰ ਚੇਅਰ ਵਾਲੀ ਖੇਲਣੀ ਆ, ਮਿਊਜ਼ੀਕਲ ਚੇਅਰ, ਜਿਵੇਂ ਪੰਜ
ਅੱਛਾ, ਆਹ ਸਿਸਟਮ ਆ। ਫੇਰ ਹੋਰ ਗੇਮ ਕਿਹੜੀ ਖੇਲਣੀ ਆ? ਚੇਅਰ ਵੀ ਮਤਲਬ
ਓਕੇ।
ਬੰਦੇ ਆ ਆ ਹਾਂ, ਉੱਥੇ ਬਹਿਣਾ ਹੈ।
ਜਿੱਥੇ ਮਿਊਜ਼ਿਕ ਬੰਦ ਹੋ ਗਿਆ ਉੱਥੇ ਹੀ ਬਹਿ ਜਾਣਾ।
ਪੰਜ ਬੰਦੇ, ਚਾਰ ਚੇਅਰ।
ਜਿਹੜੇ ਨੂੰ ਜਿਹੜੇ ਨੂੰ ਜਿਹੜੇ ਨੂੰ ਚੇਅਰ ਨਾ ਮਿਲੀ
ਚਾਰ ਚੇਅਰ
ਉਹ ਆਊਟ।
ਉਹ
ਆਊਟ ਹੈ।
ਆਊਟ
ਉਹ ਕਿਆ ਕਰੂੰਗਾ?
ਭਾਈ, ਮੈਨੂੰ ਚੇਅਰ ਜ਼ਰੂਰ ਦੇ ਦਿਆ ਕਰੋ, ਸਾਰੇ ਜਾਣੇ ਖਿਲਾਉਂਗੇ।
ਆਊਟ
ਨਹੀਂ, ਫੇਰ ਉਹ ਕਿਆ ਕਰੂੰਗਾ?
ਆਊਟ।
ਨਹੀਂ, ਆਊਟ ਤਾਂ ਹੋ ਗਿਆ।
ਜਿੱਤਣੇ ਵਾਲੇ ਜਿੱਤਣੇ ਵਾਲੇ ਨੂੰ ਮਿਲਦਾ ਹੁੰਦਾ ਕੁਛ ਨਾ ਕੁਛ।
ਨਹੀਂ, ਜਿੱਦਾਂ ਮੇਰੀ ਗੱਲ ਸੁਣੋ, ਜਿੱਦਾਂ ਆਪਾਂ ਤਿੰਨ ਚੇਅਰ ਰੱਖੀਆਂ, ਚਾਰ ਜਣੇ ਆ, ਜਿਹੜਾ ਨਿਕਲ ਗਿਆ ਫਿਰ ਆਪਾਂ ਦੋ ਕੁਰਸੀਆਂ ਕਰਕੇ ਫਿਰ ਇੱਕ ਐਦਾਂ,
ਹਾਂ
ਇਹ ਦੀਦੀ,
ਜਿਹੜਾ ਲਾਸਟ 'ਚ ਇੱਕ ਬਹਿ ਗਿਆ ਨਾ,
ਹਾਂ,
ਇਹ ਤਾਂ ਕਹਿੰਦੇ ਇਹ ਤਾਂ ਕਹਿੰਦੇ ਕੁਛ ਹੋਰ ਹੈ।
ਉਹ ਜਿੱਤ ਜਾਣਾ।
ਇਹ ਕਹਿੰਦੇ ਜੇ ਪਹਿਲੀ ਵਾਰ ਚ ਮਤਲਬ ਜਿਹੜਾ ਬੰਦਾ ਹਾਰ ਗਿਆ, ਜਿਹਦੇ ਕੁਰਸੀ ਤੇ ਨਾ ਬੈਠੇ ਹੋਵੇ, ਉਹਨੂੰ ਕੀ ਕਰਾਉਣਾ? ਲੈ
ਉਹਨੂੰ ਕੁਛ ਨਹੀਂ ਕਰਾਉਣਾ, ਭਾਂਡੇ ਮਾਂਜਣ ਲੱਗ ਪਊਗਾ ਉਹ।
ਭਾਂਡੇ ਮਾਂਜਣੇ ਆਪਾਂ ਨੇ ਵੀ ਚਲੋ ਮਾਂਜੋ।
ਫੇਰ ਤਾਂ ਫੇਰ ਤਾਂ ਪਲਾਸਟਿਕ ਵਾਲੀ ਕੁਰਸੀ ਫੇਰ ਤਾਂ ਪਲਾਸਟਿਕ ਵਾਲੀ ਕੁਰਸੀ ਮਗਰੇ ਬੰਨ ਕੇ ਰੱਖਣੀ ਪੈਣੀ, ਹਾਏ ਭਾਂਡੇ ਨਾ ਧੋਣੇ ਪੈ ਜਾਣ।
ਨਾ ਛੇੜਨਾ ਤੂੰ, ਇੱਧਰ ਆ ਜਾ।
ਪਪਲਾ ਪਪਲਾ ਪਪਲਾ।
ਮੈਨੂੰ ਆਏ ਤਾਂ ਦੱਸੋ, ਹੋਰ ਕੋਈ ਨਾਮ ਦੀਦੀ ਕੋਈ ਰਹਿੰਦਾ ਹੋਵੇ?
ਦੀਦੀਆਂ,
ਹੋਰ ਤਾਂ ਹੋ ਗਏ, ਹੋ ਗਏ।
ਦੀਦੀਆਂ ਉਧਰ ਦਵਿੰਦਰ ਦੀਦੀ ਨਾਲ ਕਿਆ ਲੱਗਦੀਆਂ?
ਬੂਆ ਬਾਹਰ, ਮਾਸ ਅਹ, ਤਾਈਆਂ,
ਮਤਲਬ ਲਿਖ ਤਾਂ ਲਈਏ ਆਪਾਂ, ਇੱਕ ਤਾਈ ਲਿਖ ਦੋ।
ਚਾਚੇ ਤਾਈਆਂ।
ਵੈਸੇ ਤਾਂ ਲਾਸਟ 'ਚ ਜਿਹੜੀ ਰਹਿ ਗਈ ਉਹਨਾਂ ਨੂੰ ਇਕੱਠੇ ਕਰੇ ਦੇਣਾ ਆਪਾਂ ਨੇ।
ਜ਼ਬਰਦਸਤ
ਤਾਈ
ਹਾਂ, ਦੀਦੀ ਨੂੰ ਡਾਕ ਕਰ।
ਚੱਲ ਲੈ ਇੱਕ ਤਾਈ।
ਇਹ ਆ ਭੈਣਾ
ਜੇ ਜੱਸੀ ਦੀਦੀ ਜੇ ਜੱਸੀ ਦੀਦੀ ਨੇ ਗੇਮ ਖੇਲੀ ਫਿਰ ਉਹਦੀ ਵੀ ਚਿੱਟ ਬਣਾ ਦਿੰਦੇ ਆਪਾਂ। ਉਹ ਉਹ ਕਹਿ ਲੱਗਦੀ ਭੂਆ ਲੱਗਦੀ ਆ।
ਹਾਂ,
ਭੂਆ ਹੀ ਆ।
ਉਹ ਤੂੰ ਮੇਰੀ ਚੁੰਨੀ ਛੱਡ ਦੇ।
ਜੱਸੀ ਦੀਦੀ ਲਿਖ
ਨਹੀਂ, ਆਈ ਕੁਛ ਨਹੀਂ ਲਿਖਣਾ, ਕੋਈ ਨਹੀਂ।
ਉਹ ਪਤਾ ਲੱਗ ਜਾਣਾ ਆਪਾਂ ਨੂੰ।
ਵੀ ਜੇ ਉਹ ਖੇਲੇ। ਹੋਰ ਦੇਖੋ ਕੌਣ ਆ?
ਇਹ ਮੇਰੇ ਬਾਬਾ, ਮੇਰੀ ਚੁੰਨੀ ਦੇ ਦੇ, ਕਿੱਕਣਾ ਖਿੱਚਦਾ ਇਹ ਮੇਰਾ ਥੱਪੜ ਇੱਕ ਮਿੰਡੇ ਜੇ ਦੇ ਲੈ ਫੜ।
ਹੋਰ ਕੌਣ ਆ? ਭੈਣਾਂ ਦਾ ਭਰਾਵਾਂ ਦਾ ਤਾਂ ਸਮਝ ਲਓ ਆਹੀ ਆ, ਬਾਰੀ ਬਾਰੀ ਸਿਰ ਆਪੇ ਬੈਠੀ ਜਾਣਗੇ। ਉਹ ਫੇਰ ਚਿੱਟ ਪਾ ਦੇ ਕਰਨੀ ਪਾਣੀ ਵਿੱਚ, ਠੀਕ ਹੈ। ਤੇ ਹੋਰ ਕੌਣ ਰਹਿੰਦਾ ਹੈ?
ਰਮਨ ਭੈਣ, ਸੁੱਖੀ ਭੈਣ ਲਿਖਦੇ ਨੇ।
ਉਹ ਭੈਣ ਦਾ ਸਿੱਧਾ ਹੀ ਨਾਮ ਲਿਖਤਾ ਨਾ, ਭੈਣ ਤੇ ਭਰਾ ਲਿਖਤੇ।
ਹਾਂ,
ਜਿਵੇਂ ਹੁਣ ਭਰਾ ਆ ਗਿਆ, ਸਮਝ ਲਓ ਇਹੀ ਮਲਵੀਰ ਰਵੀ ਹੋਊਗਾ ਜਾਂ ਜਿਵੇਂ ਰਵੀ ਆ ਗਿਆ, ਠੀਕ ਹੈ, ਭਰਾ।
ਰੀਤ ਨੂੰ ਫੋਨ ਕਰਿਆ ਮੈਂ, ਰੀਤ ਨੂੰ ਕਰਿਆ ਮੈਂ ਫੋਨ।
ਹਾਂ ਹਾਂ
ਉਹਨੂੰ ਹੁਣ ਮੈਂ ਕਰਿਆ ਹੀ ਚੱਕਿਆ ਹੀ ਉਹਨੇ,
ਓ ਭਾਈ,
ਭਰਾ ਭੈਣ ਆ ਗਈ, ਇੱਕ ਵਾਰੀ ਸੁੱਖੀ ਚੱਲ ਜੂ, ਅਗਲੀ ਵਾਰੀ ਫੇਰ ਭੈ- ਭਰਾ ਦਾ ਭੈਣ ਦਾ ਵਿੱਚ ਪਾ ਦੇਣਾ, ਰਮਨ ਚੱਲ ਜੂ, ਠੀਕ ਨਹੀਂ ਰਮਨ? ਐਦਾਂ ਕਰ ਦੇਣਾ।
ਓ ਪੁੱਤੋ, ਓ ਪੁੱਤੋ,
ਹਾਂ
ਬਸ ਹੋ ਗਿਆ, ਹੋਰ ਤਾਂ ਨਹੀਂ।
ਕਿੰਨਾ ਕੁ ਕੰਮ ਰਹਿ ਗਿਆ?
ਪਰ ਚੱਲੀ ਮੈਂ ਤਾਂ ਤੇ ਹਰਮਨ ਨੂੰ ਕਰਨਾ।
ਚੱਲ ਚੱਲੀਏ, ਜੇ ਲੱਗਦੇ ਆ ਮੇਲੇ ਨੂੰ, ਮੁੰਡਾ ਤੇਰਾ ਮੈਂ ਚੱਕ ਦੂੰ।
ਮੈਂ ਕਿਹਾ ਫਿਰ ਰੋਟੀ ਉਹ ਪਕਾਉਣ ਲੱਗ ਜਾਣਾ।
ਇਹ ਦੇਖੀ ਕਿਆ ਇਹਨਾਂ ਨੂੰ ਕਹਿਣਾ, ਐਂ ਕਰੋ ਤੁਸੀਂ ਦੁੱਧ ਨਾ ਦੇ ਹਾਂ, ਦੁੱਧ 'ਚ ਪੱਤੀ ਪਾ ਦਿਓ ਜਾਂ ਤਾਂ ਜਾਂ ਫਿਰ ਚਾਹੇ ਬਣਾ ਦਿਓ।
ਗੋਲੀ ਮੋਲੀ ਜਿਹਾ
ਪੱਤੀ ਪਾ ਦੇਣੀ ਚਾਹ ਰਾਤ ਨੂੰ ਕਿਆ ਪੀਊਂਗੀ?
ਆਹੋ,
ਕੋ ਬਾਦਾ ਜੀ ਤੈਨੂੰ, ਓ ਮੰਕੂ ਮੰਕੂ ਜਿਹਾ ਕੋ ਬਾਦਾ ਜੀ ਤੈਨੂੰ ਇੰਨਾ ਪੁੱਤ ਦੇ ਚਾਏ ਜਾਣੇ ਤੈਨੂੰ ਕਿੰਨਾ।
ਦੇਖ ਕੁੜੇ, ਠੀਕ ਆ। ਅੱਛਾ, ਮੈਨੂੰ ਲੱਗਾ ਹਰਮਨ ਬੈਠੀ ਆ, ਰਮਨ ਬੈਠੀ ਆ। ਮੈਂ ਕਿਹਾ ਆਏ ਪਤਾ ਨਹੀਂ ਲੱਗਿਆ।
ਉਹ ਬਾਹਰ ਗਈ। ਓਏ ਇੱਥੇ ਪੈ, ਇੱਥੇ ਖੜੀ
ਤਾਂ ਚੀਜ਼
ਇਹ ਸਪਾਰਕਲ ਟੇਪ ਆ ਦੀਦੀ, ਉਹਨਾਂ ਦੇ ਲੱਗਣੀ ਆ, ਦੇਖੋ ਸਾਈਡਾਂ ਸਾਈਡਾਂ ਤੇ ਲਾਏ
ਮੈਂ ਵੀ ਟਿਕਦਾ ਨਹੀਂ।
ਖਤਮ ਹੋ ਗਿਆ ਤਾਂ
ਹੋਏ ਆ। ਹੂੰ ਖਤਮ ਤਾਂ ਹੋਇਆ। ਥੋੜੀਆਂ ਥੋੜੀਆਂ ਵੀਹ ਵੀਹ ਰੁਪਏ ਦੀਆਂ ਦੇਖ ਲਓ, ਟੇਰੇ ਹੋਏ ਪਏ ਆ ਲੋਕ।
ਫੇਰ
ਤੁਸੀਂ ਮੇਰੇ ਤੇ ਆ ਪੰਜਾਹ ਰੁਪਏ ਦਾ ਲੈ ਲਓ ਇੱਕ।
ਤੂੰ ਆ ਤਾਂ ਲਿਖਿਆ
ਇਹ ਤਾਂ ਉਹਨੇ ਲਿਖਿਆ, ਮੈਂ ਡਾਰਕ ਕਰਿਆ। ਇਹ ਮੁੰਡਾ ਕਿੱਥੇ ਗਿਆ?
ਨਹੀਂ ਗਿਰਦਾ, ਮੈਂ ਲੱਤ ਨੀ ਲਾਈ ਵੀ ਇਹਦੇ ਕੋਲ ਆਹੀ। ਆ ਦੇਖੀ, ਆ ਦੇਖੀ, ਰੱਜੀ ਰੱਜੀ ਦੇਖੀ, ਇਹ
ਦੇਖ ਤਾਂ ਸਹੀ, ਲੈ ਆ ਦੇਖੀ, ਲੈ ਦੇਖੀ ਉਧਰ ਦੇਖੀ ਲੈ, ਇਹਦੇ ਦੰਦ ਤੁੜਾਉਣ ਦੇ ਕੰਮ ਇਹਦੇ ਲੈ।
ਉਹ ਦੇਖ ਲੈ, ਹਾਂ, ਦੇਖ ਤਾਂ ਸਹੀ।
ਦੇਖੀ, ਇਹਨੂੰ ਇਹਨੂੰ ਦੇਖੀ, ਇਹਨੂੰ ਦੇਖੀ, ਫੇਰ ਮੁੰਡਾ ਹੋ ਜਾਣਾ ਇਹਨੂੰ।
ਉਧਰੇ ਰਹਿੰਦਾ ਚੁੱਪ। ਭੈਣਾ, ਓ ਮੇਰੀ ਭੈਣਾ, ਭਾਈ ਰਹਿ ਗਿਆ ਭਾਈ।
ਇਹ ਆ ਦੇਖੀ ਉਧਰ
ਕੱਟ ਦੇ ਕਾਹਦੇ ਨਾਲ
ਕੈਂਚੀ ਉਹ ਪਈ ਆ, ਦੇਖ ਪਈ ਕੈਂਚੀ ਤੇਰੇ ਕੋਲ।
ਫੇ ਐ ਬਹਿ ਜਾਏਗਾ ਜੇ ਮੁੰਡਾ ਹੁੰਦਾ ਏ।
ਇੱਕ ਹੋਰ ਕੈਂਚੀ ਹੋਊਗੀ ਫਿਰ ਦੇਖ ਲਓ ਜਿਹਨੇ ਖੋਲੀ ਵੀ ਨਹੀਂ ਹੈ। ਨਹੀਂ ਖੋਲ ਲੋ।
ਖੋਲੀ ਵੀ ਹੈ ਯਾਰ।
ਪੂਰੀ ਆ।
ਇਹ ਤਾਂ ਰਹਿਣ ਦੇ, ਇਹਦੇ ਨਾਨਕਿਆਂ ਦਾ welcome ਕਰਾਉਣਾ ਮੈਂ ਇੱਕੀ ਹਜ਼ਾਰ ਨੂੰ ਇਹਦਾ।
ਦੇਖੀ ਤੇ ਇੱਕੀ ਹਜ਼ਾਰ।
ਇਹ ਆਊਆ
ਮੂੰਹ ਸਵਾਰਦੀ ਰਹਿ ਨਾ ਤੈਂ।
ਅੰਦਰ ਇਹਨਾਂ ਦੀ ਇੱਛਾ ਏ,
ਲੈ ਇਹ
ਹੈਂ?
ਇੱਛਾ ਏ ਇਹਨਾਂ ਨੇ ਜਿੰਨੇ ਦੇਣੀ।
ਹਾਂ,
ਮੈਂ ਕਾਹਦੀ ਮੰਗਦੀ? ਰੱਬ ਮੈਨੂੰ ਆਪਣੇ ਘਰ ਹੀ ਬਥੇਰੇ ਦਵੇ, ਇੱਕੀ ਲੱਖ ਦਾ, ਇੱਕੀ ਲੱਖ ਦਾ।
ਚੱਲ ਸਭ ਆਪਣੇ ਹੀ ਆ, ਠੀਕ ਨਹੀਂ ਦੀਦੀ?
ਚਲੋ ਭਾਈ, ਹੋਰ ਕਿਆ।
ਰੀਬਨ ਪਤਾ ਨਹੀਂ ਕਿੱਥੇ ਰੱਖਿਆ ਮੈਂ।
ਹਾਂ, ਪਲੇਟ ਵੀ।
ਜਿਹੜੇ ਕੱਪੜੇ ਪਾਣੇ ਆ ਨਾ, ਉਹ ਉਹਨੂੰ ਪ੍ਰੈਸ ਰਾਤ ਨੂੰ ਕਰਕੇ ਰੱਖ ਲਓ।
ਰਵਿੰਦਰ ਤੇ ਇੱਕ ਅੱਧਾ ਡੱਬਾ ਮਠਿਆਈ ਦਾ ਮੰਗਾ ਲਾ ਕੋਈ ਛੋਟਾ ਜਿਹਾ।
ਮੰਗਾਣਾ ਮਠਿਆਈ ਵੈਸੇ ਮੇਰਾ ਬਰਫੀ ਖਾਣ ਨੂੰ ਦਿਲ ਕਰਨ ਡਿਆ, ਉਹ ਮੰਗਾ ਲੂੰਗੀ।
ਬਸ ਉਹ ਮੰਗਾ ਲਿਓ। ਤੁਸੀਂ ਕਿਆ ਕਹਿੰਦੇ ਜੀ?
ਮੈਂ ਪਤਾ ਨੀ ਕਿਆ ਲੱਗੇ ਤੇ ਕਿਆ ਨਹੀਂ। ਮੈਂ ਕਿਹਾ ਕੰਮ ਪਤਾ ਨੀ ਕਿਆ, ਕੱਪੜੇ ਜਿਹੜੇ ਪਾਣੇ ਸਵੇਰ ਨੂੰ, ਮੈਂ ਕਿਹਾ ਪ੍ਰੈਸ ਕਰ ਲਿਓ, ਕਿਤੇ ਸਵੇਰ ਨੂੰ ਧੜ ਪਵੇ ਪ੍ਰੈਸ ਕਰਨੀ ਪ੍ਰੈਸ ਕਰਨੀ ਆ ਇੱਕ ਦੂਜੇ ਦੇ ਮੂਹਰੇ।
ਮੈਂ ਤਾਂ ਪ੍ਰੈਸ ਆਪਣੇ
ਕਿੰਨੇ ਵਜੇ ਦਾ ਟਾਈਮ ਰੱਖਿਆ ਵਾ?
ਦਸ ਗਿਆਰਾਂ ਵਜੇ ਦਾ।
ਕੱਪੜੇ ਤੇ ਲਪੇਟ ਕੇ ਝੋਲੇ 'ਚ ਪਾ ਕੇ ਰੱਖ ਮੇਰੇ।
ਆਹੋ, ਇਹੀ ਰੱਖਿਓ ਕਿਤੇ ਜ਼ਿਆਦਾ ਟਾਈਮ ਉਹ ਕਰੀ ਜਾਵੇ,
ਕਿਆ
ਨਹੀਂ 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 ਨਹੀਂ, ਗਿਆਰਾਂ ਵਜੇ
ਸ਼ਾਮ ਨੂੰ ਜਾਣਾ ਵੀ ਹੈ।
ਇਹਨੂੰ ਤਾਂ ਆਉਂਦੀ ਬਾਅਦ ਚੋਂ, ਜਾਣ ਦੀ ਪਹਿਲਾਂ ਪੈ ਜਾਂਦੀ ਆ।
ਆਹ ਦੇਖ ਲੈ ਹੁਣ ਕਿੰਨੇ ਜਾਮ ਚ ਨੂੰ ਫਸ ਕੇ ਆਏ ਉੱਥੇ ਗਾਹਾਂ ਸਾਡੇ ਕੇ ਐਫ ਸੀ ਜਾਮ ਬਹੁਤ ਲੱਗਦਾ।
ਕੋਈ ਨਾ, ਇਹ ਤਾਂ ਵਾਲੇ ਬਾਬੇ ਹੋ।
ਇਹ ਮੈਂ ਦੀ ਲਾਈ ਦੀ, ਮੈਨੂੰ ਤਾਂ ਦੱਸ ਦਿੰਦੇ ਵੀ
ਇਹ ਲਾਉਨੇ
ਇਹ ਆ ਦੇਖੀ
ਮੈਂ ਦੀ
ਆ, ਲਾਉਨੇ ਆ, ਲਾਉਨੇ ਆ।
ਹੈਗੀ ਕੀਪ
ਕੀ ਹੈਗੀ ਆ, ਹਾਏ ਮੰਮੀ ਨੇ ਲਾਣੀ ਆ।
ਲੈ, ਇੱਕ ਤਾਂ ਹੋਰ ਪਈ ਹੋਣੀ ਕੀਪ।
ਮੰਮੀ ਦੇ ਲਾਉਣੀ ਆ, ਉਹਦੇ ਉਹਦੇ ਵੀ ਲਵਾ ਲਿਓ, ਉਹਦੇ ਵੀ ਲਵਾ ਲਿਓ।
ਵਧੀਆ। ਮੰਮੀ ਮੁੰਡਾ ਪਾਸੇ ਕਰ ਲੱਗੀਆਂ ਪਈਆਂ ਨੇ।
ਉਹ ਤੂੰ ਠੀਕ ਜਾਏ
ਇਹ ਕਹਿੰਦਾ ਮੈਂ ਹੀ ਕਰ ਦਵਾਂ ਸਾਰਾ ਕੁਝ।
ਦੇਖੀ ਸਹੀ, ਦੇਖੀ ਇਹ ਹੋ ਗਿਆ ਮੁੱਦਾ।
ਦੀਦੀ ਆ ਦੇਖ, ਮੈਂ ਚੱਪ ਤੂੰ ਦੇਖੀ ਆ, ਮੰਮੀ ਦੀਆਂ ਚੱਪਲਾਂ ਉਹ ਹਰ ਬੰਨੇ ਪਾਈਆਂ ਵੀਆਂ, ਦੇਖਿਆ ਮੈਂ ਮੰਗਾਈਆਂ। ਇੱਕ ਹੋਰ ਵੀ ਮੰਗਾਈਆਂ,
ਕਿਹੜੀਆਂ? ਇੱਕ ਤਾਂ ਜਾਮਣੀ ਜੇ ਮੈਂ ਉਦੋਂ ਪਾਈ ਹੋਈ ਉਹੀ।
ਉਹੀ ਪਾਈਆਂ ਵੀਆਂ। ਇੱਕ ਮੈਂ ਹੋਰ ਮੰਗਾਈ ਜੁੱਤੀ, ਉਹਦਾ ਸਾਈਜ਼ ਥੋੜਾ ਛੋਟਾ ਹੈ, ਤਰਨ ਪਾਣੀ ਹੁਣ ਮੈਂ।
ਆ ਦੇਖੀ, ਆ ਦੇਖੀ ਕਿਆ ਕਰਦਾ ਨਹੀਂ, ਆ ਕਿਆ ਕਰਦਾ ਨਹੀਂ ਆਹ।
ਅੱਛਾ, ਕਾਹਤੇ ਕਿੰਨੇ ਦੀ?
ਹੂੰ ਜੇ ਤੁਸੀਂ ਢਾਈ ਸੌ ਦੀ, ਜੇ ਕਿਸੇ ਨੇ ਲੈਣੀ ਆ ਤਾਂ ਲੈ ਲਓ।
ਦੇਖੀ
ਜੁੱਤੀ ਆ ਨਾ, ਜੁੱਤੀ, ਮੈਂ ਕਿਹਾ ਚੱਪਲਾਂ।
ਇਹ ਤੇਰੇ ਆਉਂਦੀ ਆ ਉਹ ਪੰਜਾ ਭਾਰਾ ਨੀ ਤੇਰਾ
ਹਾਂ, ਛੋਟੀ ਆ, ਸਾਈਜ਼ ਛੋਟਾ ਹੈ।
ਹੈ ਛੋਟਾ ਏ,
ਤਾਂ ਹੀ ਤਾਂ ਉਹ ਕਹਿੰਦੀ ਆ।
ਹਾਂ, ਮੈਂ ਕਿਹਾ ਜੇ ਤੁਸੀਂ ਰਮਨ ਦੇ ਉਹ ਲੈ ਲੈਣਾ, ਸੁੱਖੀ ਉਹਨਾਂ ਨੇ।
ਤਾਂ ਹੀ ਕਹਿੰਦੀ ਫਿਰ ਉਹ
ਦੇਖ ਲੈ ਦੀਦੀ, ਇੰਨੀ ਹਿੱਲਣੀ ਹੈਗੀ, ਫਿਰ ਵੀ ਠੀਕ ਹੀ ਆ।
ਦੇਖ ਲੂੰਗੀ।
ਉਹ ਵਧੀਆ ਹੀ ਠੀਕ ਆ, ਹੈ ਤਾਂ ਇੰਨੀ ਕਿ ਪਰ ਦੀਦੀ ਨੂੰ ਵੀ ਨਾ ਪਾਣੀ, ਦੀਦੀ ਤਾਂ ਪਹਿਲੇ ਭਾਜੀ ਦੇ ਇੰਨਾ ਕੱਦ ਕੱਢਦੀ, ਹੋਰ ਭਾਜੀ ਦੇ ਉੱਪਰ ਨੂੰ
ਕਿਹਦਾ ਠੀਕ ਆ।
ਹਾਂ
ਇਹ ਫੇਰ ਸਭ ਨਾਲੋਂ ਲੰਬੀ
ਹੋਣੀ ਆ। ਆਹੀ ਤਾਂ ਰਮਨ ਸੁੱਖੀ ਹੋਣਾ ਨੂੰ।
ਚੱਲ ਕੋਈ ਗੱਲ ਨੀ। ਹਾਂ, ਕਰੇ ਕਿਆ ਹੁਣ, ਚੱਲੀ ਚੱਲਣ। ਤੁਸੀਂ ਦੱਸੋ ਮਾਸੀ ਜੀ ਦਾ ਕਿਆ ਹਾਲ ਤਾਂ ਠੀਕ ਹੈ? ਲਾਗ ਪਾਸ ਸਾਰੇ ਠੀਕ ਠਾਕ ਆ ਉਹ?
ਹਾਂ, ਸਭ ਠੀਕ ਹੈ, ਸਭ ਠੀਕ ਹੈ।
ਠੀਕ ਹੈ ਤਾਂ ਠੀਕ। ਇਹ ਦੀਦੀ ਤੇਰੇ ਤਾਂ ਪੈਰ ਵੀ ਬਹੁਤ ਲੰਬੇ ਆ।
ਚੱਲ ਹੋ ਗਈ, ਹੋ ਗਈ। ਇਹ ਕਿੰਨੀ ਬਣ ਗਈ?
ਦੇਖ ਤਾਂ ਸਹੀ ਮੰਮੀ, ਦੀਦੀ ਦੇ ਪੈਰ ਵੀ ਬਥੇਰੇ ਲੰਬੇ ਆ।
ਹੋਰ
ਜਦ ਦੀਦੀ ਲੰਬੀ ਪੈਰ ਨਹੀਂ ਲੰਬੇ ਹੋਣਗੇ।
ਨੰਬਰ ਨੰਬਰ ਅੱਠ ਆਉਂਦਾ ਏ,
ਰਵਿੰਦਰ ਵਾਲਾ, ਰਵਿੰਦਰ ਦੇ ਦਸ ਆਉਂਦਾ ਏ।
ਮੇਰੇ ਮੰਮਾ ਦੇ ਬਰਾਬਰ ਆ ਪੈਰ।
ਰਵਿੰਦਰ ਦਾ ਦਸ ਆਉਂਦਾ,
ਆ ਫੇਰ ਵੀ ਉਹਨਾਂ ਦੇ ਪੈਰ ਇੰਨੇ ਬੜੇ ਨਹੀਂ ਲੱਗਦੇ।
ਮੇਰੇ ਵੀ ਅੱਠ ਆਉਂਦਾ ਏ।
ਤੇਰੇ ਪਤਲੇ ਕਰਕੇ ਲੱਗਦੇ ਨਾ, ਪਤਲੇ ਆ, ਉਹਦੇ ਭਾਰੀ ਆ ਪੈਰ।
ਹਾਂ,
ਆਲਿਓ ਪਾਲਿਓ ਜੱਗ ਬੱਚਾ ਚਾਰਿਓ ਮੇਰਾ ਕੀਰਤ ਦੇਖੀ ਸੁਖੀ।
ਇਹਨੂੰ ਆਏ ਮੈਂ ਸਮਾਨ ਚੱਕ ਲਿਆ ਦੱਸ।
ਆਲਿਓ ਪਾਲਿਓ ਜੰਗ ਬੱਚਾ ਚਾਰਿਓ, ਕੀਰਤ ਕਿੱਥੇ ਆ, ਕਿੱਥੇ ਆ, ਕਿੱਥੇ ਆ? ਆ ਬੇਟਾ। ਆਲਿਓ ਪਾਲਿਓ ਆਲਿਓ ਪਾਲਿਓ।
ਚਲੋ ਜੀ ਫਿਰ ਹੁਣ ਠੀਕ ਹੈ, ਅਗਲੇ ਬਲੌਗ 'ਚ ਮਿਲਦੇ ਆ। ਧੰਨਵਾਦ ਜੀ ਸਾਰਿਆਂ ਦਾ।